ਪੱਟੀ ਵਿਖੇ ਦੋ ਧਿਰਾਂ ਦੀ ਤਕਰਾਰ ਦੌਰਾਨ ਚੱਲੀ ਗੋਲੀ, ਇੱਕ ਔਰਤ ਦੀ ਹੋਈ ਮੌਤ। ਪੱਟੀ ਵਿਖੇ ਅੱਜ 12 ਤੋਂ 12:15 ਦੇ ਵਿੱਚ ਦੋ ਧਿਰਾਂ ਦੀ ਆਪਸ ਵਿੱਚ ਟਕਰਾਅ ਹੋ ਗਿਆ, ਜਿਸ ਕਾਰਨ ਇੱਕ ਧੜੇ ਵੱਲੋਂ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਘਰ ਵਿੱਚ ਮੌਜੂਦ ਇੱਕ ਔਰਤ ਦੇ ਗੋਲੀ ਲੱਗ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਮ੍ਰਿਤਕ ਔਰਤ ਦੀ ਪਹਿਚਾਣ ਸੁਨੀਤਾ ਰਾਣੀ ਪਤਨੀ ਰਾਜਾ ਸਿੰਘ ਵਜੋਂ ਹੋਈ ਹੈ, ਜਿਸ ਦੀ ਲਾਸ਼ ਪਰਿਵਾਰਕ ਮੈਂਬਰਾਂ ਵੱਲੋਂ ਪੱਟੀ ਡੀਐਸਪੀ ਦਫ਼ਤਰ ਦੇ ਸਾਹਮਣੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਗੋਲੀ ਚਲਾਉਣ ਵਾਲੇ ਵਿਅਕਤੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਹੋਰ ਕੀ ਆਖਿਆ ਪਰਿਵਾਰ ਦੇ ਮੈਂਬਰ ਨੇ, ਆਓ ਸੁਣਦੇ ਹਾਂ।
ਇੱਕ ਸੇਵੇ ਦੇ ਘਰ ਦੀ ਜੋ, ਇੱਕ ਮੇਵੇ ਦੇ ਘਰ ਦੀ, ਇੱਕ ਭੂਤੋ, ਇੱਕ ਮੁੰਸ਼ੀ ਜੋ, ਇੱਕ ਬਿੱਟੂ ਜੋ। ਇਹਨਾਂ ਬੁੜੀਆਂ ਨੇ ਇੱਟ ਰੋੜਾ ਚਲਾਇਆ ਤੇ ਬੰਦਿਆਂ ਨੇ ਗੋਲੀਆਂ ਚਲਾਈਆਂ, ਬੰਦਿਆਂ ਨੇ ਗੋਲੀਆਂ ਚਲਾਈਆਂ। ਤੇ ਮੇਰੀ ਕੱਲ ਦਫ਼ਤਰ 'ਚ ਮੈਂ ਮੰਤਰੀ ਦੇ ਰੁਲਦੀ ਰਹੀ, ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ। ਉਹਦੇ ਪੀਏ ਨੇ ਮੈਨੂੰ ਕੋਈ ਨਹੀਂ ਮੇਰੀ ਸੁਣੀ ਗੱਲ, ਮੈਨੂੰ ਦਫ਼ਤਰ 'ਚ ਜਾਣ ਨਹੀਂ ਦਿੱਤਾ ਤੇ ਪੀਏ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੇਰੀ ਨੂੰਹ ਦੇ ਅੱਜ ਘਰ ਆ ਕੇ ਗੋਲੀ ਮਾਰ ਕੇ ਗਿਆ ਜੋ ਬੋਵੀ।